ਆਹ ਹਾਲ ਕਰਦੇ ਆ, ਆਹ ਸਰਕਾਰਾਂ ਹਾਲ ਕਰਦੀਆਂ ਸਾਡੀਆਂ। ਆਹ ਸਰਕਾਰਾਂ ਦੇਖ ਲਓ, ਕਿੰਨੇ ਭਰਾ, ਸਾਹ ਨਹੀਂ ਆ ਰਿਹਾ ਕਿਸੇ ਨੂੰ, ਕਿਸੇ ਨੂੰ ਅੱਖਾਂ ਤੋਂ ਦਿਖ ਨਹੀਂ ਰਿਹਾ ਹੈਗਾ। ਜੇ ਕਿਸੇ ਕੋਲ ਇਹ ਚੀਜ਼ ਦਾ ਤੋੜ ਹੈਗਾ, ਕੋਈ ਬਾਹਰੋਂ ਨੇੜਿਓਂ ਭਰਾ ਨੂੰ ਪਤਾ ਹੋਵੇ, ਅੱਥਰੂ ਗੈਸ ਦਾ ਗੋਲੇ ਸਿੱਟਦੇ ਨਾ, ਕੋਈ ਹੱਲ ਹੋਵੇ ਪਾਣੀ ਤੋਂ ਬਗੈਰ। ਬਹੁਤ ਮੈਂ ਸਾਹ ਹੀ ਕੋਈ ਖੜੇ ਨਹੀਂ ਸਕਦਾ ਹੈਗਾ। ਫਿਰ ਵੀ ਐਕਸਪਾਇਰ ਹੀ, ਮੈਂ ਕਹਿੰਦਾ ਸਾਹ ਹੀ ਨਹੀਂ ਆ ਰਿਹਾ, ਪਤਾ ਨਹੀਂ ਕਿਵੇਂ ਲੋਕ ਵਾਪਸ ਆ ਰਹੇ ਨੇ।
ਐਕਸਪਾਇਰੀ ਗੇਰ ਰਹੇ ਜੀ।
ਆਹ ਆਹ ਤਸ਼ੱਦਦ ਕਰਦੇ ਨੇ। ਹਲੇ ਕਹਿੰਦੇ ਨੇ ਹਲੇ ਕਹਿੰਦੇ ਨੇ ਵੀ ਇਹ ਆਜ਼ਾਦ ਮੁਲਕ ਆ। ਕਰ ਦੋ ਸਾਨੂੰ ਵੀ ਅੰਦਰ ਕਰ ਦੋ, ਹੋਰ ਪਰਚੇ ਦੇ ਦਿਓ। ਪਹਿਲਾਂ ਵੀ ਦਿੱਤੇ ਨੇ, ਹੋਰ ਦੇ ਦਿਓ, ਹੋਰ ਦੇ ਦਿਓ ਪਰਚੇ। ਸਾਡਾ ਕੋਈ ਮਤਲਬ ਨਹੀਂ ਇੱਥੇ ਆਉਣ ਦਾ, ਹੋਰ ਪਰਚੇ ਦੇ ਦਿਓ। ਲੱਖ ਲਾਹਨਤਾਂ ਨੇ ਹਜੇ ਵੀ ਜਿਹੜੇ ਘਰੇ ਬੈਠੇ ਨੇ। ਅਸੀਂ ਚਾਹੇ ਦੋ ਦੋ ਗੇੜੇ ਲਾਏ ਨੇ, ਦੋ ਦੋ ਤੁਸੀਂ ਲਾਓ, ਇੱਥੇ ਹਜ਼ਾਰਾਂ ਬੰਦੇ ਇਕੱਠੇ ਹੋ ਜਾਣੇ ਨੇ। ਆਹ ਹਾਲ ਕਰਦੇ ਨੇ ਸਾਡੇ ਟੈਕਸ ਪੇਅਰ ਦਾ। ਆ ਆ ਬਾਪੂ ਹੋਣਿਆਂ ਦੀ ਉਮਰ ਆ ਰੈਸਟ ਕਰਨ ਦੀ, ਇਹ ਬੈਠੇ ਇੱਥੇ ਸੜਕਾਂ ਤੇ। ਜਿਹੜੇ ਸਾਲੇ ਵਿਹਲੇ ਕਹਿੰਦੇ ਨੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਕਰੋੜਾਂ ਦੀਆਂ ਜਾਇਦਾਦਾਂ ਛੱਡ ਕੇ ਅਸੀਂ ਇੱਥੇ ਸੜਕਾਂ ਤੇ ਰੁੱਲ ਰਹੇ ਆ। ਆ ਹਾਲ ਆ, ਮੈਨੂੰ ਪਤਾ ਨਹੀਂ ਕਿਵੇਂ ਬੰਦੇ ਲੈ ਕੇ ਆਏ ਨੇ। ਧੰਨ ਜਿਗਰਾ ਇਹਨਾਂ ਦਾ ਜਿਹੜੇ ਮੂਹਰੇ ਖੜੇ ਨੇ ਯਾਰ, ਇੰਨਾ ਤਸ਼ੱਦਦ। ਅਸੀਂ ਆਪਣੀ ਚੀਜ਼ ਵੇਚਣ ਲਈ ਕਹਿ ਰਹੇ ਹਾਂ ਵੀ ਅਸੀਂ ਆਪਣੀ ਚੀਜ਼ ਇੰਨੇ ਦੀ ਵੇਚਣੀ ਆ, ਦੂਜੀ ਤਾਂ ਗੱਲ ਹੀ ਨਹੀਂ ਕਰ ਰਹੇ। ਕੋਈ ਕੋਈ ਖੋਹ ਥੋੜੀ ਰਹੇ ਆ ਤੁਹਾਡੇ ਤੋਂ, ਕੋਈ ਭੀਖ ਥੋੜੀ ਮੰਗ ਰਹੇ ਆ। ਅਸੀਂ ਇਹ ਕਹਿੰਦੇ ਅਸੀਂ ਕਣਕ ਉਗਾਣੇ ਆ, ਅਸੀਂ ਜਿਵੇਂ ਮੈਂ ਆਪਣੇ ਪੂਰੇ ਰੇਟਾਂ ਦੇ ਬੂਟ ਵੇਚਦਾ, ਇਹਨਾਂ ਨੂੰ ਵੀ ਕਣਕ ਦਾ ਹੱਕ ਆ। ਸ਼ਰਮ ਕਰ ਲਓ ਥੋੜੀ ਜਿਹੀ, ਤੁਹਾਡੇ 'ਚ ਇਨਸਾਨੀਅਤ ਹੈਗੀ ਆ। ਜੇ ਕੋਈ ਨਹੀਂ ਦੇਖਦਾ ਤਾਂ ਮਹਾਰਾਜ ਦੇਖਦਾ ਬਸ। ਜੇ ਕੋਈ ਨਹੀਂ ਦੇਖਦਾ, ਮਹਾਰਾਜ ਦੇਖਦਾ। ਅਸੀਂ ਇਹਨਾਂ ਤੋਂ ਮੁੜਨ ਵਾਲੇ ਨਹੀਂ ਹੈਗੇ, ਝੁਕਣ ਵਾਲੇ ਨਹੀਂ ਹੈਗੇ। ਇਹਦਾ ਜੇ ਕੋਈ ਤੋੜ ਹੋਵੇ ਤਾਂ ਜ਼ਰੂਰ ਭਰਾ ਦੱਸੀਏ। ਵੱਧ ਤੋਂ ਵੱਧ ਇੱਥੇ ਪਾਣੀ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ, ਪਾਣੀ ਲੈ ਕੇ। ਬਹੁਤ ਬੁਰਾ ਹਾਲ ਹੈ ਜੀ। ਹਰੇਕ ਦਾ ਸਹਿਣ ਦੀ ਸ਼ਕਤੀ ਹੁੰਦੀ, ਮੇਰੀ ਘੱਟ ਹੈ, ਕਿਸੇ ਦੀ ਵੱਧ ਹੈ, ਪਰ ਅਸੀਂ ਖੜੇ ਹਾਂ ਆਪਣੇ ਭਰਾਵਾਂ ਨਾਲ, ਭੱਜਦੇ ਨਹੀਂ ਹੈਗੇ।